ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਕੌਰ ਤੇ Jaswinder di rasoi ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਦੇਸੀ ਤਰੀਕੇ ਦੇ ਨਾਲ ਸਾਬਤ ਮੂੰਗੀ ਦੀ ਦਾਲ। ਦੇਸੀ ਤਰੀਕੇ ਦਾ ਮਤਲਬ ਕਿ ਕਈ ਲੋਕ ਇਹਨੂੰ ਮਲਾਈਦਾਰ ਬਣਾਉਣ ਵਾਸਤੇ ਦਾਲ ਦੇ ਵਿੱਚ ਮਲਾਈ ਪਾ ਦਿੰਦੇ ਨੇ ਜਾਂ ਥੋੜੀ ਜਿਹੀ ਕਰੀਮ ਪਾ ਦਿੰਦੇ ਨੇ। ਆਪਾਂ ਬਿਨਾਂ ਮਲਾਈ, ਬਿਨਾਂ ਕਰੀਮ ਤੋਂ ਹੀ ਬਿਲਕੁਲ ਸਿੰਪਲ ਤੇ ਦੇਸੀ ਤਰੀਕੇ ਦੀ ਆਪਾਂ ਦਾਲ ਬਣਾਵਾਂਗੇ ਤੇ ਮੈਨੂੰ ਉਮੀਦ ਹੈ ਤੁਹਾਨੂੰ ਮੇਰੀ ਇਹ ਰੈਸਿਪੀ ਬਹੁਤ ਵਧੀਆ ਲੱਗੇਗੀ। ਤੇ ਦਾਲ ਬਣਾਉਣ ਵਾਸਤੇ ਇੱਥੇ ਮੈਂ ਇੱਕ ਕਟੋਰੀ ਸਾਬਤ ਮੂੰਗੀ ਦੀ ਦਾਲ ਲਈ ਹੈ ਤੇ ਨਾਲ ਹੀ ਇੱਥੇ ਮੈਂ ਕਟੋਰੀ ਦਾ ਚੌਥਾ ਹਿੱਸਾ ਜਿਹੜਾ ਹੈਗਾ ਸਾਬਤ ਮਸਰ ਦੀ ਦਾਲ ਲਈ ਹੈ। ਤੇ ਇਹਨਾਂ ਦੋਨਾਂ ਦਾਲਾਂ ਨੂੰ ਆਪਾਂ ਕਿਸੇ ਬਾਉਲ ਦੇ ਵਿੱਚ ਪਾ ਕੇ ਹੁਣ ਚੰਗੀ ਤਰ੍ਹਾਂ ਇਹਨੂੰ ਧੋ ਲੈਣਾ ਆਪਾਂ। ਇਹ ਦਾਲ ਨੂੰ ਮੈਂ ਚੰਗੀ ਤਰ੍ਹਾਂ ਧੋ ਲਿੱਤਾ, ਚਾਰ ਪੰਜ ਵਾਰੀ ਇਹਨੂੰ ਮੈਂ ਸਾਫ਼ ਪਾਣੀ ਵਿੱਚ ਧੋ ਲਿੱਤਾ ਹੋਇਆ। ਤੇ ਹੁਣ ਆਪਾਂ ਦਾਲ ਬਣਾਉਣੀ ਸ਼ੁਰੂ ਕਰਦੇ ਹਾਂ। ਦਾਲ ਆਪਾਂ ਕੁੱਕਰ ਦੇ ਵਿੱਚ ਬਣਾਵਾਂਗੇ ਤੇ ਹੁਣ ਇੱਥੇ ਮੈਂ ਦਾਲ ਸਾਰੀ ਦੇਖੋ ਪਾ ਦਿੱਤੀ ਹੈ ਇਸ ਦੇ ਵਿੱਚ। ਤੇ ਹੁਣ ਇਸ ਦੇ ਵਿੱਚ ਆਪਾਂ ਪਾਣੀ ਐਡ ਕਰਾਂਗੇ। ਤੇ ਦੇਖੋ ਪਾਣੀ ਜਿਹੜਾ ਹੈਗਾ ਆਪਾਂ ਕਿਸੇ ਕਟੋਰੀ ਦੇ ਨਾਪ ਦੇ ਨਾਲ ਨਹੀਂ ਲਿਆ, ਪਾਣੀ ਜਿਹੜਾ ਆਪਾਂ ਹੈਗਾ ਦਾਲ ਤੋਂ ਆਪਾਂ ਇੱਕ ਡੇਢ ਇੰਚ ਉੱਪਰ ਤੱਕ ਲੈਣਾ। ਦੇਖੋ ਜਿੰਨੀ ਦਾਲ ਹੈ ਉਸ ਤੋਂ ਇੱਕ ਡੇਢ ਇੰਚ ਹੀ ਆਪਾਂ ਉੱਪਰ ਪਾਣੀ ਲਿਆ। ਇਹਦੇ ਵਿੱਚ ਹੁਣ ਇੱਕ ਚਮਚ ਨਮਕ ਦਾ ਪਾਵਾਂਗੇ ਤੇ ਨਮਕ ਆਪਾਂ ਇੱਕ ਚਮਚ ਇਸ ਕਰਕੇ ਪਾਇਆ, ਇਹ ਦਾਲ ਜਿਹੜੀ ਹੈਗੀ ਹੈ ਫੁੱਲ ਕੇ ਥੋੜੀ ਜਿਹੀ ਵੱਧ ਜਾਂਦੀ ਹੈ, ਇਸ ਲਈ ਨਮਕ ਇੱਥੇ ਘੱਟ ਨਹੀਂ ਪਾਣਾ, ਆਪਾਂ ਇੱਕ ਚਮਚ ਪੂਰਾ ਇੱਥੇ ਨਮਕ ਦਾ ਪਾਇਆ। ਤੇ ਬਿਲਕੁਲ ਥੋੜੀ ਜਿਹੀ ਮਤਲਬ ਕਿ ਚਮਚ ਦਾ ਚੌਥਾ ਹਿੱਸਾ ਜਿਹੜਾ ਹੁੰਦਾ ਆਪਾਂ ਉਹ ਹਲਦੀ ਦਾ ਪਾ ਲਿਆ ਤੇ ਇਸ ਨੂੰ ਮਿਕਸ ਕਰ ਲਿੱਤਾ। ਇਹ ਕੁੱਕਰ ਦਾ ਢੱਕਣ ਲਗਾ ਕੇ ਇਸ ਨੂੰ ਆਪਾਂ ਪਹਿਲਾਂ ਦੋ ਵਿਸਲ ਜਿਹੜੀਆਂ ਹੈਗੀਆਂ ਨੇ ਉਹ ਹਾਈ ਫਲੇਮ ਦੇ ਉੱਪਰ ਲਗਾਵਾਂਗੇ, ਉਸ ਤੋਂ ਬਾਅਦ ਆਪਾਂ ਇਸ ਨੂੰ ਲੋ ਫਲੇਮ ਦੇ ਉੱਪਰ ਦਸ ਮਿੰਟ ਤੱਕ ਪਕਾ ਲਾਂਗੇ। ਦਾਲ ਨੂੰ ਇੱਕ ਸਾਈਡ ਤੇ ਆਪਾਂ ਗੈਸ ਤੇ ਰੱਖਿਆ ਹੋਇਆ, ਉਨੀ ਦੇਰ ਆਪਾਂ ਜਿਹੜੇ ਮਸਾਲੇ ਹੈਗੇ ਉਹ ਕੁੱਟ ਕੇ ਤਿਆਰ ਕਰ ਲੈਂਦੇ ਆ। ਇੱਥੇ ਮੈਂ ਸੱਤ ਅੱਠ ਕਲੀਆਂ ਲਸਣ ਦੀਆਂ ਤੇ ਡੇਢ ਇੰਚ ਅਦਰਕ ਦਾ ਟੁਕੜਾ ਸੀ ਜਿਹੜਾ ਰਫਲੀ ਜਿਹਾ ਮੈਂ ਕੱਟ ਲਿਆ ਹੋਇਆ, ਤੇ ਹੁਣ ਇਸ ਨੂੰ ਆਪਾਂ ਪੀਸ ਲਾਂਗੇ। ਵੈਸੇ ਤਾਂ ਆਪਾਂ ਇਹਨੂੰ ਮਿਕਸੀ ਦੇ ਵਿੱਚ ਵੀ ਕਰ ਸਕਦੇ ਹਾਂ, ਪਰ ਜਿਹੜਾ ਹੱਥ ਦੇ ਕੁੱਟੇ ਹੋਏ ਤੜਕੇ ਦਾ ਸਵਾਦ ਹੁੰਦਾ ਹੈ ਨਾ, ਉਹ ਬਹੁਤ ਹੀ ਜ਼ਿਆਦਾ ਵਧੀਆ ਲੱਗਦਾ ਜੇ ਇਸ ਤਰ੍ਹਾਂ ਕੁੰਡੀ ਸੋਟੇ ਦੇ ਵਿੱਚ ਕੁੱਟ ਕੇ ਆਪਾਂ ਪਾਈਏ।
ਤੇ ਦੇਖੋ, ਇਹਨੂੰ ਆਪਾਂ ਦਰਦਰਾ ਜਿਹਾ ਕੁੱਟ ਲਿਆ। ਬਹੁਤ ਜ਼ਿਆਦਾ ਬਰੀਕ ਨਹੀਂ ਕਰਨਾ ਇਹਨੂੰ, ਦਰਦਰਾ ਜਿਹਾ ਹੀ ਕੁੱਟ ਕੇ ਪਾਣਾ। ਤੇ ਹੁਣ ਇਹਨੂੰ ਆਪਾਂ ਇੱਕ ਅਲੱਗ ਪਲੇਟ ਦੇ ਵਿੱਚ ਨਿਕਾਲ ਲਾਂਗੇ। ਦੇਖੋ ਕਿੰਨਾ ਵਧੀਆ ਇਹ ਕੁੱਟਿਆ ਗਿਆ। ਹੁਣ ਦੋ ਮੀਡੀਅਮ ਸਾਈਜ਼ ਦੇ ਪਿਆਜ਼ ਲਏ ਨੇ, ਥੋੜੇ ਥੋੜੇ ਪਾ ਕੇ ਇਹਨਾਂ ਨੂੰ ਆਪਾਂ ਕੁੱਟਦੇ ਜਾਣਾ। ਤੇ ਸਾਰਾ ਹੀ ਪਿਆਜ਼ ਜਿਹੜਾ ਹੈਗਾ ਮੈਂ ਇਹਦੇ ਵਿੱਚ ਪਾ ਦਿੱਤਾ ਤੇ ਬਸ ਇਹ ਦਰਦਰਾ ਜਿਹਾ ਕੁੱਟਿਆ ਗਿਆ, ਇੱਕ ਅੱਧਾ ਮਿੰਟ ਹੀ ਹੋਰ ਲੱਗਣਾ ਇਹਨੂੰ। ਪਿਆਜ਼ ਜਿਹੜਾ ਹੈਗਾ ਦਰਦਰਾ ਜਿਹਾ ਕੁੱਟਿਆ ਗਿਆ, ਆਪਾਂ ਇਹਨੂੰ ਬਰੀਕ ਨਹੀਂ ਕਰਨਾ ਸੀ ਬਹੁਤ, ਬਸ ਦਰਦਰਾ ਹੀ ਕੁੱਟਣਾ ਸੀ। ਇਹਨੂੰ ਵੀ ਆਪਾਂ ਇੱਕ ਬਰਤਨ ਦੇ ਵਿੱਚ ਨਿਕਾਲ ਲੈਂਦੇ ਹਾਂ। ਮੈਂ ਕਟੋਰੀ ਦੇ ਵਿੱਚ ਇਸ ਨੂੰ ਨਿਕਾਲ ਰਹੀ ਹਾਂ। ਤੇ ਹੁਣ ਆਪਾਂ ਮਿਰਚਾਂ ਨੂੰ ਦਰਦਰਾ ਜਿਹਾ ਪੀਸ ਲਾਂਗੇ। ਤੇ ਜਿਹੜੀਆਂ ਮਿਰਚਾਂ ਹੈਗੀਆਂ ਨੇ ਇੱਥੇ ਮੈਂ ਪੰਜ ਲਈਆਂ ਨੇ, ਕਿਉਂਕਿ ਇਹ ਵਾਲੀਆਂ ਮਿਰਚਾਂ ਜਿਹੜੀਆਂ ਹੈਗੀਆਂ ਨੇ ਜ਼ਿਆਦਾ ਕੌੜੀਆਂ ਨਹੀਂ ਸੀਗੀਆਂ। ਜੇ ਤੁਹਾਡੇ ਕੋਲ ਮਿਰਚਾਂ ਜ਼ਿਆਦਾ ਕੌੜੀਆਂ ਹੋਣ ਤਾਂ ਤੁਸੀਂ ਦੋ ਜਾਂ ਤਿੰਨ ਮਿਰਚਾਂ ਪਾ ਲੈਣਾ ਇੱਥੇ। ਤੇ ਹੁਣ ਇਹਨਾਂ ਨੂੰ ਵੀ ਆਪਾਂ ਦਰਦਰਾ ਜਿਹਾ ਕੁੱਟ ਲੈਂਦੇ ਹਾਂ। ਤੇ ਦੇਖੋ ਮਿਰਚਾਂ ਜਿਹੜੀਆਂ ਹੈਗੀਆਂ ਨੇ ਇਹ ਵੀ ਦਰਦਰੀਆਂ ਜਿਹੀਆਂ ਕੁੱਟੀਆਂ ਜਾ ਰਹੀਆਂ ਨੇ। ਮਿਰਚਾਂ ਬਹੁਤ ਹੀ ਜਲਦੀ ਕੁੱਟੀਆਂ ਜਾਂਦੀਆਂ ਨੇ, ਇਹਨਾਂ ਨੂੰ ਕੋਈ ਟਾਈਮ ਨਹੀਂ ਲੱਗਦਾ ਜ਼ਿਆਦਾ। ਮਿਰਚਾਂ ਜਿਹੜੀਆਂ ਹੈਗੀਆਂ ਨੇ ਬਹੁਤ ਹੀ ਵਧੀਆ ਕੁੱਟੀਆਂ ਗਈਆਂ ਨੇ। ਤੇ ਟਮਾਟਰ ਆਪਾਂ ਪੀਸ ਕੇ ਨਹੀਂ ਪਾਣਾ, ਟਮਾਟਰ ਨੂੰ ਆਪਾਂ ਬਰੀਕ ਕਰਕੇ ਪਾਵਾਂਗੇ। ਤੇ ਹੁਣ ਆਪਾਂ ਦਾਲ ਚੈੱਕ ਕਰ ਲੈਂਦੇ ਹਾਂ ਇੱਕ ਵਾਰੀ। ਕੁੱਕਰ ਦਾ ਢੱਕਣ ਖੋਲ ਕੇ ਦਾਲ ਚੈੱਕ ਕਰਦੇ ਹਾਂ। ਦੇਖੋ ਦਾਲ ਜਿਹੜੀ ਹੈਗੀ ਏ ਉਹ ਗਲ ਚੁੱਕੀ ਏ, ਪਰ ਆਪਾਂ ਹਜੇ ਇਹਦੇ ਵਿੱਚ ਬਿਲਕੁਲ ਵੀ ਪਾਣੀ ਨਹੀਂ ਪਾਵਾਂਗੇ। ਇਹਨੂੰ ਪਤਲੀ ਕਰਨ ਵਾਸਤੇ ਹਲੇ ਪਾਣੀ ਨਹੀਂ ਪਾਣਾ, ਹਲੇ ਇਹਨੂੰ ਇੱਦਾਂ ਹੀ ਰਹਿਣ ਦੇਣਾ। ਹਲੇ ਪਹਿਲਾਂ ਆਪਾਂ ਇਹਦਾ ਤੜਕਾ ਲਾਉਂਦੇ ਹਾਂ। ਦਾਲ ਨੂੰ ਤੜਕਾ ਲਾਉਂਦੇ ਹਾਂ। ਇਹਦੇ ਵਿੱਚ ਮੈਂ ਤਕਰੀਬਨ ਦੋ ਤੋਂ ਤਿੰਨ ਵੱਡੇ ਚਮਚ ਜਿਹੜੇ ਹੈਗੇ ਨੇ ਦੇਸੀ ਘਿਓ ਦੇ ਪਾਏ ਨੇ। ਦੇਸੀ ਘਿਓ ਮੈਲਟ ਹੋਣਾ ਸ਼ੁਰੂ ਹੋ ਗਿਆ। ਇਸ ਦੇ ਵਿੱਚ ਹੁਣ ਮੈਂ ਜੀਰਾ ਇੱਕ ਚਮਚ ਤੇ ਦੋ ਸਾਬਤ ਲਾਲ ਮਿਰਚਾਂ ਪਾ ਦਿੱਤੀਆਂ ਨੇ। ਅੱਧਾ ਕੁ ਮਿੰਟ ਹੀ ਭੁੰਨਣਾ ਇਹਨੂੰ, ਬਹੁਤ ਜ਼ਿਆਦਾ ਨਹੀਂ ਭੁੰਨਣਾ। ਤਕਰੀਬਨ ਅੱਧਾ ਮਿੰਟ ਇੱਥੇ ਹੋ ਗਿਆ। ਤੇ ਹੁਣ ਇੱਥੇ ਪਾਵਾਂਗੇ ਆਪਾਂ ਜਿਹੜਾ ਅਦਰਕ ਲਸਣ ਦਰਦਰਾ ਪੀਸਿਆ ਹੋਇਆ।
ਲਾਈਟ ਬਰਾਊਨ ਹੋਣ ਤੱਕ ਆਪਾਂ ਇਹਨੂੰ ਭੁੰਨ ਲੈਣਾ। ਤੇ ਇਹ ਲਾਈਟ ਬਰਾਊਨ ਹੋ ਗਿਆ, ਹੁਣ ਇਸ ਦੇ ਵਿੱਚ ਪਾਵਾਂਗੇ ਆਪਾਂ ਪਿਆਜ਼। ਪਿਆਜ਼ ਨੂੰ ਵੀ ਲਾਈਟ ਬਰਾਊਨ ਹੋਣ ਤੱਕ ਭੁੰਨਾਂਗੇ ਆਪਾਂ। ਪਿਆਜ਼ ਦੇਖੋ ਲਾਈਟ ਬਰਾਊਨ ਹੋ ਗਿਆ, ਬਹੁਤ ਜ਼ਿਆਦਾ ਡਾਰਕ ਨਹੀਂ ਕਰਨਾ ਆਪਾਂ ਇਹਨੂੰ। ਹੁਣ ਇਸ ਦੇ ਵਿੱਚ ਪਾਵਾਂਗੇ ਇੱਕ ਟਮਾਟਰ, ਬਿਲਕੁਲ ਬਰੀਕ ਬਰੀਕ ਦੇਖੋ ਮੈਂ ਕੱਟਿਆ, ਤੇ ਇਹਦੇ ਨਾਲ ਹੀ ਆਪਾਂ ਪਾ ਦੇਣੀਆਂ ਨੇ ਹਰੀਆਂ ਮਿਰਚਾਂ। ਤੇ ਇਹਨਾਂ ਨੂੰ ਹੁਣ ਭੁੰਨ ਲੈਣਾ। ਇਹਨਾਂ ਨੂੰ ਉਦੋਂ ਤੱਕ ਭੁੰਨਣਾ ਆਪਾਂ ਜਦੋਂ ਤੱਕ ਕਿ ਜਿਹੜੇ ਟਮਾਟਰ ਹੈਗੇ ਆ ਚੰਗੀ ਤਰ੍ਹਾਂ ਗਲ ਨਹੀਂ ਜਾਂਦੇ। ਪਹਿਲਾਂ ਇੱਕ ਡੇਢ ਮਿੰਟ ਇਹਨੂੰ ਇਸੇ ਤਰ੍ਹਾਂ ਹੀ ਭੁੰਨਾਂਗੇ। ਫਲੇਮ ਆਪਾਂ ਲੋ ਮੀਡੀਅਮ ਹੀ ਰੱਖੀ ਹੋਈ ਹੈ। ਬਿਲਕੁਲ ਥੋੜਾ ਜਿਹਾ ਦੇਖੋ ਮੈਂ ਪਾਣੀ ਪਾਇਆ, ਦੋ ਕੁ ਚਮਚ, ਤਾਂ ਜੋ ਜਿਹੜੇ ਟਮਾਟਰ ਹੈਗੇ ਆ ਜਲਦੀ ਗਲ ਜਾਣ। ਟਮਾਟਰ ਚੰਗੀ ਤਰ੍ਹਾਂ ਸੌਫਟ ਹੋ ਚੁੱਕੇ ਨੇ ਤੇ ਹੁਣ ਇੱਥੇ ਪਾਵਾਂਗੇ ਇੱਕ ਚਮਚ ਭਰ ਕੇ ਕਸ਼ਮੀਰੀ ਲਾਲ ਮਿਰਚ ਦਾ। ਇਹਨੂੰ ਮਿਕਸ ਕਰ ਲਾਂਗੇ ਆਪਾਂ ਚੰਗੀ ਤਰ੍ਹਾਂ। ਅੱਧਾ ਚਮਚ ਗਰਮ ਮਸਾਲਾ ਵੀ ਪਾ ਲਾਂਗੇ ਇੱਥੇ। ਹੁਣ ਇਸ ਨੂੰ ਚੰਗੀ ਤਰ੍ਹਾਂ ਆਪਾਂ ਹਿਲਾ ਕੇ ਬੰਦ ਕਰ ਲਾਂਗੇ। ਗੈਸ ਨੂੰ ਹੁਣ ਇੱਥੇ ਮੈਂ ਬੰਦ ਕਰ ਦਿੱਤਾ ਤੇ ਜਿਹੜੀ ਦਾਲ ਹੈਗੀ ਹੈ ਉਹ ਆਪਾਂ ਇਸ ਦੇ ਵਿੱਚ ਪਾ ਦਾਂਗੇ ਹੁਣ। ਤੇ ਦੇਖੋ ਦਾਲ ਸਾਰੀ ਮੈਂ ਪਾ ਰਹੀ ਹਾਂ ਹੁਣ ਇਹ ਤੜਕੇ ਦੇ ਵਿੱਚ। ਦਾਲ ਸਾਰੀ ਮੈਂ ਪਾਤੀ ਤੜਕੇ ਦੇ ਵਿੱਚ ਤੇ ਇੱਥੇ ਹੁਣ ਆਪਾਂ ਪਾਣੀ ਪਾਵਾਂਗੇ। ਮੈਂ ਪਾਣੀ ਗਰਮ ਕਰਕੇ ਲਿਆ, ਤੁਸੀਂ ਜਿੰਨੀ ਪਤਲੀ ਦਾਲ ਖਾਣਾ ਚਾਹੁੰਦੇ ਹੋ ਆਪਣੇ ਹਿਸਾਬ ਨਾਲ ਪਾਣੀ ਲੈ ਲੈਣਾ। ਮੈਂ ਇੱਥੇ ਤਿੰਨ ਤੋਂ ਚਾਰ ਕੋਲੀਆਂ, ਮਤਲਬ ਸਾਢੇ ਤਿੰਨ ਕੋਲੀਆਂ ਕਰੀਬ ਮੈਂ ਇੱਥੇ ਪਾਣੀ ਦੀਆਂ ਪਾਈਆਂ ਨੇ। ਮੈਂ ਪਾਣੀ ਗਰਮ ਕਰਕੇ ਪਾਇਆ ਤੇ ਇਸ ਲਈ ਇਸ ਨੂੰ ਹੁਣ ਆਪਾਂ ਨੂੰ ਬਹੁਤ ਜ਼ਿਆਦਾ ਪਕਾਉਣ ਦੀ ਲੋੜ ਨਹੀਂ ਹੈਗੀ। ਲੋ ਮੀਡੀਅਮ ਫਲੇਮ ਦੇ ਉੱਪਰ ਆਪਾਂ ਇਹਨੂੰ ਢੱਕ ਕੇ ਪੰਜ ਤੋਂ ਸੱਤ ਮਿੰਟ ਲਈ ਪਕਾਵਾਂਗੇ। ਤੇ ਮੈਂ ਇਹਨੂੰ ਢੱਕ ਦਿੱਤਾ ਹੈ ਤੇ ਨਾਲ ਹੀ ਨਾਲ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਆਪਾਂ ਪੰਜ ਸੱਤ ਮਿੰਟ ਬਾਅਦ ਹੁਣ ਇਹਨੂੰ ਖੋਲ ਕੇ ਚੈੱਕ ਕਰਾਂਗੇ।
ਦਾਲ ਨੂੰ ਰਿੱਝਦੇ ਪੰਜ ਸੱਤ ਮਿੰਟ ਹੋ ਗਏ ਨੇ, ਇਹਦਾ ਢੱਕਣ ਉਤਾਰਦੇ ਆ। ਦੇਖੋ, ਦਾਲ ਕਿੰਨੇ ਵਧੀਆ ਤਰੀਕੇ ਨਾਲ ਰਿੱਝ ਚੁੱਕੀ ਹੋਈ ਹੈ। ਜਦੋਂ ਇਹ ਠੰਡੀ ਹੋਏਗੀ ਨਾ, ਉਦੋਂ ਇਹ ਹਲਕੀ ਜਿਹੀ ਹੋਰ ਗਾੜ੍ਹੀ ਹੋ ਜਾਏਗੀ। ਦਾਲ ਬਹੁਤ ਵਧੀਆ ਦੇਖੋ ਬਣ ਗਈ ਹੋਈ ਹੈ, ਬਿਲਕੁਲ ਮਲਾਈਦਾਰ ਦਾਲ ਬਣੀ ਹੈ। ਕੋਈ ਆਪਾਂ ਇਹਦੇ ਵਿੱਚ ਕਰੀਮ ਨਹੀਂ ਪਾਈ, ਕੋਈ ਆਪਾਂ ਇਹਦੇ ਵਿੱਚ ਮਲਾਈ ਨਹੀਂ ਪਾਈ। ਹੁਣ ਇਸ ਦੇ ਵਿੱਚ ਪਾਤਾ ਮੈਂ ਹਰਾ ਧਨੀਆ, ਇਹਦੇ ਨਾਲ ਸਵਾਦ ਬੜਾ ਵਧੀਆ ਆਉਂਦਾ, ਇਹਨੂੰ ਸਕਿਪ ਨਾ ਕਰਿਆ ਕਰੋ। ਤੇ ਦੇਖੋ ਕਿੰਨੀ ਵਧੀਆ ਦਾਲ ਬਣ ਕੇ ਤਿਆਰ ਹੋ ਗਈ ਹੈ। ਤੇ ਹੁਣ ਇਹਨੂੰ ਆਪਾਂ ਸਰਵ ਕਰਦੇ ਹਾਂ। ਦਾਲ ਦੇਖੋ ਸਰਵ ਹੋਣ ਲਈ ਰੈਡੀ ਹੈ ਤੇ ਬਹੁਤ ਵਧੀਆ ਮਲਾਈਦਾਰ ਦਾਲ ਬਣ ਕੇ ਤਿਆਰ ਹੋਈ ਹੈ। ਤੇ ਮੈਂ